ਇਹ ਸਾਰਾ ਕੁਝ ਕੋਈ ਕਿਸੇ ਨਿੱਜੀ ਆਪਣੇ ਸਵਾਰਥ ਵਾਸਤੇ ਨਹੀਂਗਾ, ਕੋਈ ਨਿੱਜ ਪ੍ਰਸਤ ਲਈ ਨਹੀਂ, ਕੋਈ ਅਹੁਦੇਦਾਰੀਆਂ ਲਈ ਨਹੀਂ। ਇਹ ਹੈਗਾ shiromani_akali_dal ਬਚਾਓ ਲਹਿਰ ਨੂੰ ਹੁਣ ਆਪਾਂ ਅੱਗੇ ਕਿਵੇਂ ਤੋਰਨਾ ਹੈ। ਆਪਾਂ ਨਾ ਕੁਛ ਕੀਤਾ ਅਕਾਲੀ ਦਲ ਨੂੰ ਤਗੜਾ ਕਰਨ ਵਾਸਤੇ, ਫਿਰ ਤਾਂ ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਮਾਫ ਨਹੀਂ ਕਰਨਗੀਆਂ। ਇਹ ਸਾਰਾ ਕੁਝ ਤਾਂ ਕਰ ਰਹੇ ਹਾਂ ਕਿ ਅਸੀਂ ਆਪਣੇ ਦੁਆਰਾ ਮੂਲ ਜਿਹੜਾ ਸਿਧਾਂਤ ਸਾਡਾ, ਜਿਹੜੇ ਸਾਡਾ ਅਸੂਲ ਆ, ਵਿਚਾਰਧਾਰਾ ਆ ਜਾਂ ਸਾਡਾ ਬੇਸ ਆ, ਅਸੀਂ ਉਹਨਾਂ ਦੁਆਰਾ ਜੁੜਨ ਜਾ ਰਹੇ ਹਾਂ।
ਕਿਹਾ ਜਾ ਰਿਹਾ ਸੀ ਕਿ ਸ਼ਾਇਦ ਉੱਥੇ ਪ੍ਰੈਸ ਕਾਨਫਰੰਸ ਤੁਸੀਂ ਕਰੋਗੇ, ਕਬਜ਼ੇ ਦੀ ਗੱਲਬਾਤ ਚੱਲ ਰਹੀ ਸੀ, ਲਗਾਤਾਰ ਚਰਚਾਵਾਂ ਸੀ, ਉਹਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ?
ਅਸੀਂ ਕਬਜ਼ਾ ਨਹੀਂ ਕਰਨਾ ਚਾਹੁੰਦੇ, ਅਕਾਲੀ ਦਲ ਨੂੰ ਬਚਾਉਣਾ ਚਾਹੁੰਦੇ ਹਾਂ ਤੇ ਬਚਾਉਣ ਦੇ ਰਾਹ ਲੱਭ ਰਹੇ ਹਾਂ। ਆਪਣੇ ਅਕਾਲੀ ਦਲ ਨੂੰ ਸੁਧਾਰ ਤੇ ਉਹਦਾ ਸੁਧਾਰ ਕਰਨਾ ਚਾਹੁੰਦੇ ਹਾਂ, ਸੁਧਾਰ ਵਾਸਤੇ ਪ੍ਰੋਗਰਾਮ ਉਲੀਕ ਰਹੇ ਹਾਂ। ਸੋ ਇਹ ਦਫ਼ਤਰ ਦਫ਼ਤਰ ਆ ਛੋਟੀ ਗੱਲ ਆ।
ਮਨਪ੍ਰੀਤ ਸਿੰਘ ਇਆਲੀ ਉਹਨਾਂ ਦੇ ਚਰਚੇ ਸੀਗੇ, ਕਹਿੰਦੇ ਮਨਪ੍ਰੀਤ ਸਿੰਘ ਇਆਲੀ ਇਸ ਮੀਟਿੰਗ ਦੇ ਵਿੱਚ ਆ ਸਕਦੇ ਆ।
ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਕਿ ਅਸੀਂ ਆਉਣ ਵਾਲੇ ਸਮੇਂ 'ਚ ਤੁਹਾਡੇ ਨਾਲ ਤੁਰਾਂਗੇ, ਡਟ ਕੇ ਤੁਹਾਡੇ ਨਾਲ ਸਾਥ ਦੇਵਾਂਗੇ ਤੇ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਜਿਹੜਾ ਏਜੰਡਾ ਪੰਜਾਬ ਦੀ ਤਰੱਕੀ ਦੇ ਨਾਲ ਵੀ ਜੁੜਿਆ ਆ, ਸਿੱਖ ਮਸਲਿਆਂ ਨਾਲ ਵੀ ਜੁੜਿਆ ਆ, ਜਿਹੜੇ ਪੰਜਾਬ ਦੇ ਅੱਗੇ ਚੈਲੰਜਸ ਨੇ ਉਹ ਉਹ ਵੀ ਉਹਦੇ ਵਿੱਚ ਵਿਚਾਰੇ ਜਾਣਗੇ।
ਅਨਮਿਊਟ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਆ ਕੁਲਵਿੰਦਰ ਸਿੰਘ। shiromani_akali_dal ਤੋਂ ਵੱਖ ਚੱਲ ਰਹੇ ਧੜੇ ਦੀ ਇੱਕ ਮੀਟਿੰਗ ਹੋਈ ਹੈ। ਉਸ ਮੀਟਿੰਗ ਦੇ ਵਿੱਚ shiromani_akali_dal ਦੇ ਉਹਨਾਂ ਲੀਡਰਾਂ ਦੇ ਵੱਲੋਂ Gurpartap Singh Wadala ਨੂੰ ਕਨਵੀਨਰ ਨਿਯੁਕਤ ਕੀਤਾ ਗਿਆ। ਵਡਾਲਾ ਸਾਹਿਬ ਸਾਡੇ ਨਾਲ ਮੌਜੂਦ ਨੇ। ਵਡਾਲਾ ਸਾਹਿਬ, ਬਹੁਤ ਬਹੁਤ ਸਵਾਗਤ।
ਬਹੁਤ ਧੰਨਵਾਦ ਜੀ ਅਨਮਿਊਟ ਦਾ ਤੇ ਤੁਹਾਡੀ ਸਾਰੀ ਟੀਮ ਦਾ।
ਵਡਾਲਾ ਸਾਹਿਬ, ਅੱਜ ਜਿਹੜੀ ਅੱਜ ਅੱਜ ਜਿਹੜੀ ਮੀਟਿੰਗ ਹੋਈ ਹੈ, ਉਸ ਮੀਟਿੰਗ ਦੇ ਵਿੱਚ ਤੁਹਾਨੂੰ ਕਨਵੀਨਰ ਨਿਯੁਕਤ ਕੀਤਾ ਗਿਆ, ਕਿ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਪਲੈਨਿੰਗ ਰਹੇਗੀ ਜਿਸ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਲਈ?
ਦੇਖੋ ਜੀ, ਅੱਜ ਮੀਟਿੰਗ ਵਿੱਚ ਇੱਕ ਤਾਂ ਪ੍ਰੈਜ਼ੀਡੀਅਮ ਬਣਾਉਣ ਦਾ ਫੈਸਲਾ ਲਿਆ, ਪ੍ਰੈਜ਼ੀਡੀਅਮ ਦਾ ਕਨਵੀਨਰ ਦੀ ਗੱਲ ਵੀ ਆਖੀ ਗਈ ਆ, ਜਿਹੜੀ ਸੇਵਾ ਸਾਰੇ ਸਾਡੇ ਸਾਥੀਆਂ ਨੇ, ਲੀਡਰ ਸਾਹਿਬਾਨਾਂ ਨੇ ਸਾਨੂੰ ਇਹ ਸੌਂਪੀ ਹੈ। ਬੜੀ ਵੱਡੀ ਜ਼ਿੰਮੇਵਾਰੀ ਹੈ, ਬਹੁਤ ਵੱਡਾ ਫਰਜ਼ ਹੈ, ਜਿਹਨੂੰ ਕੋਸ਼ਿਸ਼ ਕਰਾਂਗੇ ਗੁਰੂ ਸਾਹਿਬ ਦੀ ਮਿਹਰ ਨਾਲ ਤਨ ਮਨ ਦੇ ਨਾਲ ਤਨਦੇਹੀ ਨਾਲ ਨਿਭਾਉਣ ਵਾਸਤੇ, ਸਾਰਾ ਪੰਥ ਇਕੱਠਾ ਕਰਨ ਲਈ, ਪੰਥ ਦੀ ਸ਼ਕਤੀ ਨੂੰ ਕੇਂਦਰਿਤ ਕਰਨ ਵਾਸਤੇ ਆਪਣਾ ਯੋਗਦਾਨ ਪਾਵਾਂਗੇ। ਤੇ ਇਹ ਸਾਰਾ ਕੁਝ ਕੋਈ ਕਿਸੇ ਨਿੱਜੀ ਆਪਣੇ ਸਵਾਰਥ ਵਾਸਤੇ ਨਹੀਂਗਾ, ਕੋਈ ਨਿੱਜ ਪ੍ਰਸਤ ਲਈ ਨਹੀਂ, ਕੋਈ ਅਹੁਦੇਦਾਰੀਆਂ ਲਈ ਨਹੀਂ। ਇਹ ਹੈਗਾ shiromani_akali_dal ਬਚਾਓ ਲਹਿਰ ਨੂੰ ਹੁਣ ਆਪਾਂ ਅੱਗੇ ਕਿਵੇਂ ਤੋਰਨਾ ਆ। ਬਚਾਓ ਲਹਿਰ ਦੀ ਤਾਂ ਲੋੜ ਪੈ ਗਈ, ਆਪਾਂ ਸਾਰੇ ਸਮਝਦੇ ਹਾਂ ਕਿ ਅਕਾਲੀ ਦਲ ਦਾ ਬਹੁਤ ਸਾਲਾਂ ਦੇ ਵਿੱਚ ਹੌਲੀ ਹੌਲੀ ਸਾਲ ਦਰ ਸਾਲ, ਦਿਨ ਬ ਦਿਨ ਅਕਾਲੀ ਦਲ ਥੱਲੇ ਆਉਂਦਾ ਗਿਆ, ਕਮਜ਼ੋਰ ਹੋ ਗਿਆ ਅਕਾਲੀ ਦਲ ਬਹੁਤ। ਤੇ ਅਕਾਲੀ ਦਲ ਨੂੰ ਜੇ ਆਪਾਂ ਨਾ ਕੁਛ ਕੀਤਾ ਅਕਾਲੀ ਦਲ ਨੂੰ ਤਗੜਾ ਕਰਨ ਵਾਸਤੇ, ਫਿਰ ਤਾਂ ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਮਾਫ ਨਹੀਂ ਕਰਨਗੀਆਂ। ਸੋ ਇਸ ਕਰਕੇ ਇਹ ਪ੍ਰੋਗਰਾਮ ਸਾਰੇ ਉਲੀਕਣੇ ਉਲੀਕਣ ਲੱਗੇ ਆ, ਉਲੀਕਣੇ ਚਾਹੁੰਦੇ ਆ ਤੇ ਉਲੀਕੇ ਜਾਣਗੇ ਵੀ ਕਿਵੇਂ ਅਸੀਂ ਜਿਹੜੇ ਸਾਰੇ ਬਹੁਤ ਵੱਡੇ ਯੋਧੇ ਹੋਏ, ਸਾਰੇ ਜਿਹੜੇ ਜਥੇਦਾਰ ਸਾਹਿਬ ਸੀਗੇ, ਟੌਹੜਾ ਸਾਹਿਬ ਵਰਗੇ, ਜਥੇਦਾਰ ਮੋਹਨ ਸਿੰਘ ਤੁੜ ਵਰਗੇ ਜਾਂ ਸੰਤ ਹਰਚੰਦ ਸਿੰਘ ਲੌਂਗੋਵਾਲ ਵਰਗੇ ਜਾਂ ਹੋਰ ਵੀ ਉਹਨਾਂ ਉਹਨਾਂ ਵਰਗੀਆਂ ਬੜੀਆਂ ਮਹਾਨ ਸ਼ਖਸੀਅਤਾਂ ਸਨ। ਉਹਨਾਂ ਸਾਰਿਆਂ ਦੇ ਬਰਸੀਆਂ, ਉਹਨਾਂ ਦੇ ਜਿਹੜੇ ਹੈਗੇ ਆ ਜਨਮ ਸ਼ਤਾਬਦੀਆਂ ਜਾਂ ਉਹਨਾਂ ਦੀ ਯਾਦ ਵਿੱਚ ਕੁਝ ਨਾ ਕੁਝ ਪ੍ਰੋਗਰਾਮ ਉਲੀਕਾਂਗੇ, ਸੈਮੀਨਾਰ ਕਰਾਵਾਂਗੇ, ਤਾਂ ਕਿ ਜਿਹੜੀ ਆ ਆਪਣੇ ਯੂਥ ਆ, ਜਿਹੜੀ ਆਪਣੀ ਨੈਕਸਟ ਜਨਰੇਸ਼ਨ ਆ, ਉਹਨਾਂ ਨੂੰ ਪ੍ਰੇਰਨਾ ਮਿਲ ਸਕੇ ਉਹਨਾਂ ਦੀ ਜ਼ਿੰਦਗੀ ਤੋਂ, ਉਹਨਾਂ ਦੀ ਸੇਵਾ ਤੋਂ, ਉਹਨਾਂ ਦੇ ਕੀਤੇ ਹੋਏ ਕੰਮ ਤੋਂ, ਉਹਨਾਂ ਦੀ ਪ੍ਰਾਪਤੀਆਂ ਤੋਂ ਕਰਕੇ। ਬਹੁਤ ਵੱਡਾ ਵਿਰਸਾ ਸਾਡੇ ਲਈ ਛੱਡ ਕੇ ਗਏ ਆ ਉਹ ਸਾਰੇ ਜਿਹੜੇ ਅੱਜ ਰੱਬ ਨੂੰ ਪਿਆਰੇ ਹੋ ਗਏ, ਲੇਕਿਨ ਉਹਨਾਂ ਨੇ ਬੜਾ ਸੰਘਰਸ਼ਮਈ ਜੀਵਨ ਅਪਣਾਇਆ ਤੇ ਬਹੁਤ ਉਹਨਾਂ ਨੇ ਜਦੋਜਹਿਦ ਕੀਤੀ। ਹੁਣ ਤਾਂ ਚਲੋ ਸਮੇਂ ਬਦਲ ਗਏ, ਹੁਣ ਤਾਂ ਗੱਲ ਰਹੀ ਨਹੀਂ ਉਹ, ਪਰ ਫਿਰ ਵੀ ਇਹ ਸਾਰਾ ਕੁਝ ਤਾਂ ਕਰ ਰਹੇ ਹਾਂ ਕਿ ਅਸੀਂ ਆਪਣੇ ਦੁਆਰਾ ਮੂਲ ਜਿਹੜਾ ਸਿਧਾਂਤ ਸਾਡਾ, ਜਿਹੜੇ ਸਾਡਾ ਅਸੂਲ ਆ, ਵਿਚਾਰਧਾਰਾ ਆ ਜਾਂ ਸਾਡਾ ਬੇਸ ਆ, ਅਸੀਂ ਉਹਨਾਂ ਦੁਆਰਾ ਜੁੜਨ ਜਾ ਰਹੇ ਹਾਂ। ਜਿੱਥੋਂ ਅਸੀਂ ਲੱਗਦੇ ਸੀ ਥੋੜ੍ਹਾ ਜਿਹਾ ਅਸੀਂ ਟੁੱਟ ਗਏ ਸੀਗੇ, ਭਟਕ ਗਏ ਸੀਗੇ ਅਸੀਂ, ਸਾਡਾ ਕਲਚਰ ਹੋਰ ਹੋ ਗਿਆ ਸੀਗਾ ਆਪਣੇ ਸਾਰੇ ਸਿਸਟਮ ਨੂੰ ਚਲਾਉਣ ਦਾ। ਸੋ ਇਸ ਕਰਕੇ ਇਹ ਸਾਰੀਆਂ ਸ਼ਤਾਬਦੀਆਂ ਮਨਾਉਣੀਆਂ, ਫਿਰ ਸੈਮੀਨਾਰ ਕਰਨੇ ਆ, ਸਾਰੇ ਆਪਣੇ ਬੁੱਧੀਜੀਵੀਆਂ ਨੂੰ, ਇਤਿਹਾਸਕਾਰਾਂ ਨੂੰ ਅਤੇ ਜਿਹੜੇ ਹੈਗੇ ਆ ਆਪਣੇ ਉਹ ਮੀਡੀਆ ਵਾਲੇ ਲੋਕਾਂ ਨੂੰ ਜਾਂ ਰਾਈਟਰਸ ਨੂੰ ਜਾਂ ਜਿਹੜੇ ਵਿਦਵਾਨ ਆ ਉਹਨਾਂ ਨੂੰ, ਸਾਰਿਆਂ ਨੂੰ ਵਿੱਚ ਸ਼ਾਮਲ ਕਰਾਂਗੇ, ਤਾਂ ਕਿ ਉਹਨਾਂ ਦੇ ਸੁਝਾਅ ਲੈ ਕੇ ਤੇ ਇੱਕ ਖਰੜਾ ਤਿਆਰ ਕਰਾਂਗੇ, ਜਿਹੜਾ ਖਰੜਾ ਹੋਊਗਾ ਅਕਾਲੀ ਦਲ ਦਾ ਧਾਰਮਿਕ ਤੇ ਰਾਜਸੀ ਤੇ ਜਿਹੜਾ ਸਮਾਜਿਕ ਏਜੰਡਾ ਹੋਊਗਾ। ਉਹ ਏਜੰਡਾ ਹੋਊਗਾ ਅਕਾਲੀ ਦਲ ਦੀ ਜਿਹੜੀ ਵਿਚਾਰਧਾਰਾ, ਅਕਾਲੀ ਦਲ ਦਾ ਜਿਹੜਾ ਵਿਧਾਨ ਆ, ਉਹਦੇ ਤੇ ਆਪਣੇ ਸੰਬੰਧਿਤ ਹੋਊਗਾ, ਜਾਂ ਜਿਵੇਂ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਆਖਦੇ ਆ, ਉਹਦੇ ਉੱਪਰ ਨਿਰਭਰ ਹੋਊਗਾ। ਕੋਈ ਉਹਦੇ 'ਚ ਦੇਸ਼ ਦੇ ਉਲਟ ਗੱਲ ਨਹੀਂ। ਉਹ ਉਹ ਗੱਲਾਂ ਆਪਣੇ ਅਸੀਂ ਲੋਕਾਂ ਦੇ ਸਾਹਮਣੇ ਲੈ ਕੇ ਆਵਾਂਗੇ ਜਿਹੜੀਆਂ ਅੱਗੇ ਅਕਾਲੀ ਦਲ ਦੀ ਲੀਡਰਸ਼ਿਪ ਜਿਨ੍ਹਾਂ ਆਪਣੇ ਅਸੂਲਾਂ ਤੋਂ, ਸਿਧਾਂਤਾਂ ਤੋਂ, ਵਿਚਾਰਧਾਰਾ ਤੋਂ ਬਹੁਤ ਦੂਰ ਹੋ ਗਈ, ਜਿਸ ਕਰਕੇ ਅਸੀਂ ਕਮਜ਼ੋਰ ਹੋ ਗਏ ਆ। ਅਸੀਂ ਉਹ ਦੁਬਾਰਾ ਹੁਣ ਪੁਰਾਤਨ ਉਹ ਜਿਹੜੀ ਸਾਡਾ ਸਿਸਟਮ ਆ, ਪੁਰਾਤਨ ਜਿਹੜੀ ਹੈਗੀ ਆ ਸਾਡੀਆਂ ਪਰੰਪਰਾਵਾਂ ਨੇ, ਉਹਨੂੰ ਦੁਬਾਰਾ ਅਸੀਂ ਆਪਣੇ ਅਪਣਾਉਣ ਜਾ ਰਹੇ ਹਾਂ, ਜਿਸ ਗੱਲ ਦੇ ਨਾਲ ਲੋਕਾਂ ਨੂੰ ਸਾਡੇ ਵਿੱਚ ਵਿਸ਼ਵਾਸ ਆਪਣੇ ਬਣੂਗਾ, ਲੋਕਾਂ ਦਾ ਵਿਸ਼ਵਾਸ ਬਣੂਗਾ, ਲੋਕਾਂ ਨੂੰ ਸਾਡੇ ਤੇ ਭਰੋਸਾ ਹੋਊਗਾ, ਜਿਹੜਾ ਅੱਗੇ ਭਰੋਸਾ ਟੁੱਟ ਗਿਆ ਅਕਾਲੀ ਦਲ ਦੀ ਲੀਡਰਸ਼ਿਪ ਤੋਂ। ਸੋ ਇਹ ਸਾਰੀਆਂ ਗੱਲਾਂ ਹੌਲੀ ਹੌਲੀ ਆਉਣ ਵਾਲੇ ਸਮੇਂ 'ਚ ਅਸੀਂ ਕਰਨ ਜਾ ਰਹੇ ਹਾਂ।
ਵਡਾਲਾ ਸਾਹਿਬ, ਇੱਕ ਮੀਟਿੰਗ ਇੱਥੇ ਚੱਲ ਰਹੀ ਸੀ, ਦੂਜੀ ਮੀਟਿੰਗ ਉੱਧਰ ਵੀ ਚੱਲੀ, ਪੁਲਿਸ ਪ੍ਰਸ਼ਾਸਨ ਵੀ ਲਗਾਇਆ ਗਿਆ, ਯੂਥ ਅਕਾਲੀ ਦਲ ਦੇ ਬਹੁਤ ਸਾਰੇ ਜਿਹੜੇ ਨੌਜਵਾਨ ਨੇ ਉਹ ਬੁਲਾਏ ਗਏ ਕਈ ਜ਼ਿਲ੍ਹਿਆਂ ਦੇ। ਤਾਂ ਕਿਹਾ ਜਾ ਰਿਹਾ ਸੀ ਕਿ ਸ਼ਾਇਦ ਉੱਥੇ ਪ੍ਰੈਸ ਕਾਨਫਰੰਸ ਤੁਸੀਂ ਕਰੋਗੇ, ਕਬਜ਼ੇ ਦੀ ਗੱਲਬਾਤ ਚੱਲ ਰਹੀ ਸੀ, ਲਗਾਤਾਰ ਚਰਚਾਵਾਂ ਸੀ, ਉਹਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ?
ਬਿਲਕੁਲ ਗਲਤ ਹੈ ਜੀ। ਵੈਸੇ ਦੇਖੋ, ਇੱਦਾਂ ਜੇ ਕੋਈ ਸੋਚੇ ਨਾ ਵੀ ਇੱਦਾਂ ਕੋਈ ਕਰ ਸਕਦਾ, ਉਹਦੀ ਕਹਿ ਲਓ ਉਹਦੀ ਆਪਣੇ ਨਹੀਂ ਗਲਤੀ ਆ ਜਾਂ ਉਹ ਭਟਕ ਗਿਆ ਵਿਚਾਰਾ। ਭਟਕੇ ਹੋਏ ਇਨਸਾਨ ਦੀ ਇਹ ਸੋਚ ਆ ਇਹ ਕੋਈ ਨਾ ਤਾਂ ਦੇਖੋ ਸਾਡੇ ਧਿਆਨ 'ਚ ਆਇਆ, ਕਿਸੇ ਨੇ ਗੱਲ ਨਹੀਂ ਕੀਤੀ, ਕਿਸੇ ਮੀਟਿੰਗ 'ਚ ਨਹੀਂ ਗੱਲ ਹੋਈ। ਅਸੀਂ ਬਿਲਕੁਲ ਰੱਬ ਨੂੰ ਜਾਨ ਦੇਣੀ ਆ, ਗਲਤ ਗੱਲ ਨਹੀਂ ਆਖਾਂਗੇ, ਝੂਠ ਬੋਲਣ ਦੇ ਆਦੀ ਨਹੀਂ। ਕਦੀ ਕਿਸੇ ਨੇ ਗੱਲ ਨਹੀਂ ਆਖੀ। ਜੇ ਕੋਈ ਆਖਦਾ ਤਾਂ ਅਸੀਂ ਉਹਨੂੰ ਜਵਾਬ ਦੇਣਾ ਸੀ, ਕਾਕਾ ਵੀ ਇਹ ਕੰਮ ਇੱਦਾਂ ਨਹੀਂ ਹੁੰਦੇ। ਇਹ ਤਾਂ ਦੇਖੋ ਅਸੀਂ ਤਾਂ ਅਸੀਂ ਕਬਜ਼ੇ ਕਾਹਲੀ ਕਰਨੇ ਆ। ਅਕਾਲੀ ਦਲ ਦਾ ਦਫ਼ਤਰ ਉਹ ਵੀ ਅਕਾਲੀ ਦਲ ਦਾ ਹੀ ਆ, ਅਸੀਂ ਅਕਾਲੀ ਆ। ਅਕਾਲੀ ਦਲ ਜਿਹੜੀ ਹੈਗੀ ਆ ਆਪਣੇ ਇਹ ਪੰਥ ਦੀ ਮਲਕੀਅਤ ਆ, ਇਹ ਕਿਸੇ ਇੱਕ ਦੀ ਮਲਕੀਅਤ ਨਹੀਂ, ਨਾ ਮੇਰੀ ਨਾ ਕਿਸੇ ਹੋਰ ਦੀ। ਅੱਜ ਮੈਂ ਹੈਗਾ, ਕੱਲ੍ਹ ਨੂੰ ਮੈਂ ਨਹੀਂ ਹੋਣਾ, ਕੱਲ੍ਹ ਨੂੰ ਕੋਈ ਹੋਰ ਹੋਊਗਾ। ਇਹ ਤਾਂ ਪੰਥ ਦੀ ਪੰਥ ਦੀ ਜਾਇਦਾਦ ਆ। ਸੋ ਜਿਹੜਾ ਵੀ ਕੋਈ ਸਾਧਨ ਆ ਜਿਹਨੂੰ ਕੋਈ ਵਰਤ ਰਿਹਾ, ਉੱਥੇ ਕੋਈ ਧੱਕੇ ਦੇ ਨਾਲ ਜਾ ਕੇ ਕਿਸੇ ਨੂੰ ਉੱਥੇ ਬੈਠਣ ਦੀ ਲੋੜ ਨਹੀਂ ਹੈਗੀ। ਠੀਕ ਆ, ਸਾਡੀ ਆਪਣੀ ਆਪਣੇ ਵੱਖਰੇ ਜਿਹੜੇ ਸਾਡੇ ਵਿਚਾਰ ਨੇ, ਅਸੀਂ ਚਾਹੁੰਦੇ ਹਾਂ ਅਕਾਲੀ ਦਲ ਨੂੰ ਬਚਾਉਣਾ, ਅਸੀਂ ਕਬਜ਼ਾ ਨਹੀਂ ਕਰਨਾ ਚਾਹੁੰਦੇ, ਅਕਾਲੀ ਦਲ ਨੂੰ ਬਚਾਉਣਾ ਚਾਹੁੰਦੇ ਹਾਂ ਤੇ ਬਚਾਉਣ ਦੇ ਰਾਹ ਲੱਭ ਰਹੇ ਹਾਂ। ਆਪਣੇ ਅਕਾਲੀ ਦਲ ਨੂੰ ਸੁਧਾਰ ਉਹਦਾ ਸੁਧਾਰ ਕਰਨਾ ਚਾਹੁੰਦੇ ਹਾਂ, ਸੁਧਾਰ ਵਾਸਤੇ ਪ੍ਰੋਗਰਾਮ ਉਲੀਕ ਰਹੇ ਹਾਂ। ਸੋ ਇਹ ਦਫ਼ਤਰ ਦੁਫ਼ਤਰ ਆ ਛੋਟੀ ਗੱਲ ਆ। ਦਫ਼ਤਰ ਅੱਜ ਉਹ ਹੈਗਾ ਕਿਸੇ ਕੋ, ਕਿਸੇ ਕੋ ਹੋਰ ਆ, ਮੁੜ ਕੇ ਸਾਰੇ ਦਫ਼ਤਰ ਇਕੱਠੇ ਹੋ ਜਾਣੇ ਆ। ਜਦੋਂ ਪੰਥ ਇੱਕ ਝੰਡੇ ਥੱਲੇ ਇਕੱਠਾ ਹੋ ਗਿਆ, ਜ਼ਰੂਰ ਗੁਰੂ ਸਾਹਿਬ ਕਿਰਪਾ ਕਰਨਗੇ ਤੇ ਪੰਥ ਚੜ੍ਹਦੀ ਕਲਾ ਵੱਲ ਤੁਰੂਗਾ ਜਾਊਗਾ ਤੇ ਪੰਥ ਨੂੰ ਦੁਬਾਰਾ ਫੇਰ ਸ਼ਕਤੀਸ਼ਾਲੀ ਲੋਕ ਦੇਖਣਗੇ। ਇਹ ਅਸੀਂ ਸਾਡਾ ਉਪਰਾਲਾ ਇਸ ਆਪਣੇ ਉਹਦੇ ਗੱਲ ਕਰਕੇ ਆ, ਮਨੋਰਥ ਕਰਕੇ, ਨਾ ਕੋਈ ਕਬਜ਼ੇ ਦੀ ਗੱਲ ਸੀ, ਨਾ ਹੈ, ਨਾ ਕਦੀ ਹੋਣੀ ਆ।
ਸੈਮੀਨਾਰ ਜਿਹੜੇ ਰੱਖਣ ਦੀ ਗੱਲ ਕੀਤੀ ਜਾ ਰਹੀ ਹੈ, ਕਿੱਥੇ ਕਿੱਥੇ ਸੈਮੀਨਾਰ ਹੋਣਗੇ, ਕੀ ਕੁਝ ਏਜੰਡਾ ਉਹਨਾਂ ਦਾ ਹੋਊਗਾ?
ਏਜੰਡਾ ਤਾਂ ਜੀ ਜਿਹੜਾ ਨਾ ਪੰਜਾਬ ਦੇ ਨਾਲ ਸੰਬੰਧ ਰੱਖਦਾ ਏਜੰਡਾ, ਅਕਾਲੀ ਦਲ ਨਾਲ ਜਿਹੜਾ ਜਿਹੜਾ ਆਪਣੇ ਹੈਗਾ ਆ ਸੰਬੰਧ ਆ, ਜਾਂ ਅਕਾਲੀ ਦਲ ਨਾਲ ਜੁੜੇ ਹੋਏ ਮਸਲੇ ਆ, ਤੇ ਜਾਂ ਸਾਡੀ ਜਿਹੜੀ ਸਿੱਖ ਲੀਡਰਸ਼ਿਪ ਦਾ ਕ੍ਰਾਈਸਿਸ ਆ। ਦੇਖੋ ਸਿੱਖ ਲੀਡਰਸ਼ਿਪ ਦਾ ਬਹੁਤ ਕ੍ਰਾਈਸਿਸ ਆ, ਬੜਾ ਵੈਕਿਊਮ ਆ ਸਿੱਖ ਲੀਡਰਸ਼ਿਪ ਵਿੱਚ। ਜੇ ਵੈਕਿਊਮ ਨਾ ਹੁੰਦਾ ਤੇ ਅੱਜ ਨੂੰ ਤਾਂ ਆਪਣੇ ਕੋਈ ਅਕਾਲੀ ਦਲ 'ਚ ਕਮੀ ਪੇਸ਼ੀ ਹੋਣੀ ਨਹੀਂ ਸੀ, ਅਕਾਲੀ ਦਲ ਇਹਨਾਂ ਥੱਲੇ ਜਾਣਾ ਹੀ ਨਹੀਂ ਸੀਗਾ। ਸੋ ਇਹਦੇ ਜਿਹੜਾ ਖਲਾਅ ਪੈਦਾ ਹੋਇਆ ਸਿੱਖ ਲੀਡਰਸ਼ਿਪ ਵਿੱਚ, ਉਹਨੂੰ ਭਰਨ ਦੀ ਲੋੜ ਆ। ਹਰ ਇੱਕ, ਚਾਹੇ ਕੋਈ ਧਾਰਮਿਕ ਸ਼ਖਸੀਅਤ ਆ ਜਾਂ ਰਾਜਸੀ ਕੋਈ ਆਪਣੇ ਲੀਡਰ ਆ ਜਾਂ ਕੋਈ ਸਮਾਜ ਵਿੱਚ ਕੰਮ ਕਰਦਾ, ਉਹਨੂੰ ਚਾਹੀਦਾ ਆਪਣਾ ਯੋਗਦਾਨ ਪਾ ਕੇ ਤੇ ਇਹ ਏਜੰਡਿਆਂ ਦਾ ਏਜੰਡਾ ਬਣਾ ਕੇ ਨਾ ਸੈਮੀਨਾਰਾਂ ਦਾ, ਜਿਹੜਾ ਏਜੰਡਾ ਪੰਜਾਬ ਦੀ ਤਰੱਕੀ ਦੇ ਨਾਲ ਵੀ ਜੁੜਿਆ ਆ, ਸਿੱਖ ਮਸਲਿਆਂ ਨਾਲ ਵੀ ਜੁੜਿਆ ਆ, ਜਿਹੜੇ ਪੰਜਾਬ ਦੇ ਅੱਗੇ ਚੈਲੰਜਸ ਨੇ ਉਹ ਉਹ ਵੀ ਉਹਦੇ ਵਿੱਚ ਵਿਚਾਰੇ ਜਾਣਗੇ, ਤੇ ਪੰਥ ਨੂੰ ਕਿਵੇਂ ਆਪਣੇ ਮਜ਼ਬੂਤ ਕਰਨਾ, ਪੰਥ ਨੂੰ ਦੁਬਾਰਾ ਕਿਵੇਂ ਪਿੰਡ ਪਿੰਡ ਜਾ ਕੇ ਪੰਥ ਜਿਹੜੀ ਹੈਗੀ ਉਹਨੂੰ ਕਾਇਮ ਕਰਨਾ, ਉਹਦੀ ਆਪਣੇ ਅਕਾਲੀ ਦਲ ਦੀ ਜਿਹੜੀ ਆਪਣੇ ਹਰਮਨ ਪਿਆਰਤਾ ਦੁਬਾਰਾ ਕਿਵੇਂ ਬਣਾਉਣੀ ਆ ਪਿੰਡ ਪੱਧਰ ਤੇ, ਤੇ ਪੰਜਾਬ ਨੂੰ ਕਿਵੇਂ ਤਰੱਕੀ ਦੇ ਰਾਹ ਤੇ ਲੈ ਕੇ ਜਾਣਾ। ਪੰਜਾਬ ਦੇ ਅੱਗੇ ਜਿਹੜੇ ਚੈਲੰਜਸ ਨੇ, ਬਹੁਤ ਵੱਡੇ ਚੈਲੰਜਸ ਨੇ, ਹੁਣ ਮੈਂ ਇਕੱਲੀ ਇਕੱਲੀ ਗੱਲ ਕਰੂੰ ਟਾਈਮ ਜ਼ਿਆਦਾ ਲੱਗੂਗਾ, ਉਹਨਾਂ ਨੂੰ ਕਿਵੇਂ ਫੇਸ ਕਰਨਾ ਕਮਿਊਨਿਟੀ ਨੇ, ਸੁਸਾਇਟੀ ਨੇ, ਪੰਜਾਬ ਨੇ, ਪੰਥ ਨੇ, ਸੰਗਤ ਨੇ, ਇਹ ਸਾਰਾ ਕੁਝ ਉਸ ਆਪਣੇ ਸੈਮੀਨਾਰ ਦਾ ਉਹਦੇ ਦਾਇਰੇ 'ਚ ਹੋਊਗਾ ਤੇ ਸੈਮੀਨਾਰ ਇਸ ਕਰਕੇ ਕਰਾਉਣ ਜਾ ਰਹੇ ਹਾਂ।
ਮਨਪ੍ਰੀਤ ਸਿੰਘ ਇਆਲੀ ਉਹਨਾਂ ਦੇ ਚਰਚੇ ਸੀਗੇ, ਕਹਿੰਦੇ ਮਨਪ੍ਰੀਤ ਸਿੰਘ ਇਆਲੀ ਇਸ ਮੀਟਿੰਗ ਦੇ ਵਿੱਚ ਆ ਸਕਦੇ ਆ, ਤੁਹਾਡੇ ਵੱਲੋਂ ਸੰਪਰਕ ਕੀਤਾ ਗਿਆ ਸੀ ਅੱਜ?
ਮਨਪ੍ਰੀਤ ਸਿੰਘ ਇਆਲੀ ਇੱਕ ਬਹੁਤ ਹਰਮਨ ਪਿਆਰਾ ਲੀਡਰ ਆ ਆਪਣੇ ਸਾਰੇ ਪੰਜਾਬੀਆਂ ਦਾ। ਬੜਾ ਉਹਨੇ ਤਕੜੇ ਹੋ ਕੇ ਸਟੈਂਡ ਲਿਆ, ਸ਼ੁਰੂ ਤੋਂ ਇੱਕ ਆਪਣੇ ਅਸੂਲਾਂ ਤੇ ਖੜਾ ਆ, ਕਦੀ ਥਿੜਕਿਆ ਨਹੀਂ। ਉਹ ਸਾਡੇ ਨਾਲ ਆ, ਸਾਡੀ ਗੱਲ ਬਿਲਕੁਲ ਉਹਨਾਂ ਹੁੰਦੀ ਰਹਿੰਦੀ ਆ।
ਤੁਹਾਡੀ ਮੀਟਿੰਗਾਂ 'ਚ ਨਹੀਂ ਆਉਂਦੇ ਉਹ?
ਚਲੋ, ਉਹਨਾਂ ਦਾ ਕੋਈ ਰੁਝੇਵਾਂ ਆ, ਕੋਈ ਕਾਰੋਬਾਰ ਉਹਨਾਂ ਦੇ ਕਾਫੀ ਲੰਬੇ ਚੌੜੇ ਆ, ਉਹਦੇ ਕਰਕੇ ਮਸਰੂਫ ਨੇ। ਲੇਕਿਨ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਕਿ ਅਸੀਂ ਆਉਣ ਵਾਲੇ ਸਮੇਂ 'ਚ ਤੁਹਾਡੇ ਨਾਲ ਤੁਰਾਂਗੇ, ਡਟ ਕੇ ਤੁਹਾਡੇ ਨਾਲ ਸਾਥ ਦੇਵਾਂਗੇ ਤੇ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਤੇ ਇਸ ਗੱਲ ਦਾ ਸਾਨੂੰ ਭਰੋਸਾ ਆ। ਸਾਡਾ ਭਰਾ ਆ ਉਹ ਤੇ ਲੋਕਾਂ 'ਚ ਉਹਦੀ ਬੜੀ ਬੜਾ ਸਤਿਕਾਰ ਹੈ ਲੋਕਾਂ 'ਚ, ਐਮ ਐਲ ਏ ਵੀ ਆ ਮਾਲਵੇ 'ਚੋਂ। ਤੇ ਜਦੋਂ ਸਮਾਂ ਆ ਗਿਆ, ਮਨਪ੍ਰੀਤ ਸਿੰਘ ਇਆਲੀ ਨੇ ਸਾਡੇ ਨਾਲ ਤੁਰ ਪੈਣਾ।
ਠੀਕ ਹੈ ਜੀ, ਸ਼ੁਕਰੀਆ। ਤਾਂ ਇਹ ਸਨ ਗੁਰਪ੍ਰਤਾਪ ਸਿੰਘ ਵਡਾਲਾ, ਜਿਨ੍ਹਾਂ ਨੂੰ ਕਨਵੀਨਰ ਨਿਯੁਕਤ ਕੀਤਾ ਗਿਆ। ਉਹਨਾਂ ਨੇ ਦੱਸੇ ਨੇ ਕਿ ਕੀ ਕੁਝ ਪ੍ਰੋਗਰਾਮ ਆਉਣ ਵਾਲੇ ਸਮੇਂ ਦੇ ਵਿੱਚ ਹੋਣ ਜਾ ਰਹੇ ਨੇ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ the unmute ਦੇ ਨਾਲ।